ਲਓ ਜੀ, ਆਪਣਾ ਬਹੁਤ ਹੀ ਸੁੰਦਰ ਡਿਜਾਈਨ ਬਣਿਆ। ਤੇ ਇਸ ਡਿਜਾਈਨ ਨੂੰ ਤੁਸੀਂ ਕੋਟੀ, ਸਵੈਟਰ, ਜੈਕਟ ਕਾਸੇ 'ਚ ਵੀ ਪਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਆਊਗਾ ਤੇ ਬਹੁਤ ਹੀ ਸੁੰਦਰ ਲੱਗੂਗਾ। ਸ਼ਾਲ, ਮਫਰਲ, ਸਕਾਰਫ, ਟੋਪੀ ਕੁਛ ਵੀ ਬਣਾ ਸਕਦੇ ਹੋ। ਤੇ ਦੋ ਦੋ ਸਲਾਈਆਂ ਦਾ ਡਿਜਾਈਨ ਹੈ, ਦੇਖੋ ਜੀ, ਸਿੱਧੀਆਂ ਸਿੱਧੀਆਂ ਲਸਰਾਂ ਜਾਂਦੀਆਂ, ਦੇਖੋ ਅਲੱਗ-ਅਲੱਗ ਦਿਸ ਰਹੀਆਂ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਡਿਜਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਇਹਦੇ ਵਿੱਚ ਤੁਸੀਂ ਹੋਰ ਵੀ ਰੰਗ ਪਾ ਸਕਦੇ ਹੋ, ਤਿੰਨ ਚਾਰ ਪਾ ਸਕਦੇ ਹੋ। ਅਸੀਂ ਦੋ ਪਾਏ ਆ, ਤੁਸੀਂ ਤਿੰਨ ਚਾਰ ਵੀ ਪਾ ਸਕਦੇ ਹੋ। ਦੇਖੋ, ਬਣ ਕੇ ਬਹੁਤ ਹੀ ਪਿਆਰਾ ਡਿਜਾਈਨ ਆਇਆ ਤੇ ਬਹੁਤ ਹੀ ਪੋਲਾ ਪੋਲਾ ਡਿਜਾਈਨ ਹੈ। ਕੋਟੀ ਸਵੈਟਰ ਬਹੁਤ ਹੀ ਸੁੰਦਰ ਬਣੂਗੇ। ਦੇਖੋ, ਦੋਹੇ ਰੰਗ ਇੱਕ ਲਾਈਨ 'ਚ ਹੀ ਜਾਂਦੇ ਆ। ਚਲੋ ਜੀ, ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ ਦੋ ਕਲਰ 'ਚ। ਦੂਜਾ ਆਪਾਂ ਇਹ ਪਾਵਾਂਗੇ। ਪਹਿਲਾਂ ਆਪਾਂ ਇੱਕ ਇਹਦੇ ਜਿੰਨੇ ਮਰਜ਼ੀ ਤੁਸੀਂ ਕੁੰਡੇ ਪਾ ਸਕਦੇ ਹੋ। ਇੱਕ ਸਿਲਾਈ ਆਪਾਂ ਪੁੱਠੇ ਸਿੱਧੇ ਕੁੰਡੇ ਦੀ ਕੱਢ ਲਈ, ਤੁਸੀਂ ਜਿੰਨਾ ਬਾਰਡਰ ਬਣਾਉਣਾ ਬਣਾ ਸਕਦੇ ਹੋ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਇਹਨੂੰ ਆਪਾਂ ਲਾਹ ਲਾਂਗੇ, ਬੁਣਦੇ ਨਹੀਂ। ਇਹ ਕੁੰਡੇ ਦੇ ਵਿੱਚ ਦੀ, ਇਸ ਕੁੰਡੇ ਦੇ ਥੱਲੇ ਦੀ ਕੱਢਣਾ, ਇਹਦੇ ਵਿੱਚ ਦੀ ਨਹੀਂ ਕੱਢਣਾ, ਇਹਦੇ ਥੱਲੇ ਦੀ ਕੱਢਣਾ ਆਪਾਂ। ਇਹਨੂੰ ਆਪਾਂ ਬੁਣਨਾ ਨਹੀਂ, ਲਾਹੀ ਜਾਣਾ, ਇਹਦੇ ਵਿੱਚ ਦੀ ਕੱਢਣਾ। ਦੇਖੋ, ਆਹ ਸੰਨ ਵਿੱਚ ਦੀ ਕੱਢਣਾ ਇੱਥੋਂ ਦੀ। ਇਹਦੇ ਤੁਸੀਂ ਕੁੰਡੇ ਜਿੰਨੇ ਪਾਉਣ ਰੱਖਣੇ ਆ ਆਪਦੇ ਕੋਟੀ ਸਵੈਟਰ ਦੇ, ਓਨੇ ਰੱਖ ਸਕਦੇ ਹੋ।
ਇਹ ਅਸੀਂ 30 ਕੁੰਡੇ ਪਾਏ ਆ, ਤੁਸੀਂ ਜਿੰਨੇ ਮਰਜ਼ੀ ਪਾ ਸਕਦੇ ਹੋ, ਵੀ ਜਿੰਨੇ ਤੁਹਾਡੀ ਕੋਟੀ ਸਵੈਟਰ 'ਚ ਹੁੰਦੇ ਉਨੇ ਕੁੰਡੇ ਰੱਖ ਸਕਦੇ ਹੋ। ਲਾਸਟਲਾ ਆਪਣਾ ਬੁਣ ਲੈਣਾ। ਹੁਣ ਆਪਾਂ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਨਾ, ਫਿਰ ਆਪਾਂ ਜਿਹੜਾ ਵੀ ਬੁਣਿਆ ਨਹੀਂ ਸੀਗਾ ਨਾਲ ਕੁੰਡਾ ਕੱਢ ਕੇ ਲਾਇਆ ਸੀ, ਦੋਨਾਂ ਨੂੰ ਆਪਾਂ ਦੋ ਤੋਂ ਇੱਕ ਕਰਦੇ ਜਾਣਾ।
ਇਸ ਤਰੀਕੇ ਨਾਲ ਤੁਸੀਂ ਦੋ ਤੋਂ ਇੱਕ ਕਰਦੇ ਜਾਓ। ਇਹ ਸਿਲਾਈ ਆਪਾਂ ਸਾਰੀ ਇਸ ਤਰੀਕੇ ਨਾਲ ਕੱਢ ਲੈਂਦੇ। ਇਹ ਸਿਲਾਈ ਆਪਾਂ ਕੱਢ ਲੈਂਦੇ ਹਾਂ, ਦੋ ਤੋਂ ਇੱਕ ਕਰਨਾ। ਵੇਖੋ, ਇੱਕ ਆਪਾਂ ਬੁਣਿਆ ਨਹੀਂ ਸੀ, ਇੱਕ ਕੁੰਡਾ ਆਪਾਂ ਕੱਢ ਕੇ ਆਪਣਾ ਦੋ ਕੁੰਡੇ ਬਣ ਗਏ। ਇਹ ਸਿਲਾਈ ਆਪਾਂ ਹੀ ਕੱਢ ਲੈਂਦੇ ਹਾਂ। ਹੁਣ ਆਪਾਂ ਇਹ ਦੋ ਸਿਲਾਈਆਂ ਕੱਢ ਲਈਆਂ ਉਹ ਆਪਾਂ ਦੋ ਤੋਂ। ਹੁਣ ਆਪਾਂ ਇੱਕ ਕੁੰਡਾ, ਹੁਣ ਆਪਾਂ ਧਾਗਾ ਬਦਲਾਂਗੇ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਇਸ ਤਰੀਕੇ ਨਾਲ ਤੁਸੀਂ ਇੱਕ ਕਲਰ ਦਾ ਵੀ ਬਣਾ ਸਕਦੇ ਹੋ ਤੇ ਦੋ ਕਲਰ ਦਾ ਵੀ ਬਣਾ ਸਕਦੇ ਹੋ। ਵੱਧ ਕਲਰ ਪਾਉਣੇ ਆ, ਵੱਧ ਵੀ ਪਾ ਸਕਦੇ। ਆ ਦੇਖੋ, ਆਪਾਂ ਇਸ ਤਰੀਕੇ ਨਾਲ, ਆ ਦੇਖੋ, ਇਹ ਆਪਾਂ ਇਸ ਤਰੀਕੇ ਨਾਲ ਹੀ ਕੱਢੀ ਜਾਣਾ। ਦੇਖ, ਇਹ ਆਪਾਂ ਸਾਰੀ ਸਿਲਾਈ ਇਸ ਤਰੀਕੇ ਨਾਲ ਕੱਢ ਲੈਂਦੇ ਹਾਂ, ਫਿਰ ਆਪਣੀ ਵੀਡੀਓ ਬੜੀ ਲੰਮੀ ਬਣ ਜਾਂਦੀ। ਇਹ ਕੁੰਡਾ ਛੱਡ ਕੇ ਇਹਦੇ ਵਿੱਚ ਦੀ ਕੱਢਣਾ ਆਪਾਂ। ਇਹ ਆਪਾਂ ਸਿਲਾਈ ਕੱਢ ਲੈਂਦੇ ਹਾਂ ਸਾਰੀਆਂ। ਆਪਾਂ ਸਿੱਧੇ ਪਾਸੇ ਸਿਲਾਈ ਕੱਢ ਲਈ। ਹੁਣ ਆਪਾਂ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ ਦੋ ਦਾ ਇੱਕ ਕਰਦੇ ਜਾਵਾਂਗੇ। ਇਹ ਆਪਾਂ ਦੋ ਦਾ ਇੱਕ ਕਰਤਾ।
ਇਹ ਆਪਾਂ ਦੋਵਾਂ ਦਾ ਇੱਕ ਕਰਦੇ ਕਰਦੇ ਸਾਰੀ ਸਿਲਾਈ ਬਣਾ ਲਾਂਗੇ। ਇਹ ਆਪਣੇ ਉਲਟੇ ਪਾਸਿਓਂ ਸਿਲਾਈ ਹੈ ਇਸ ਤਰੀਕੇ ਨਾਲ। ਇਹ ਆਪਾਂ ਸਾਰੀ ਸਿਲਾਈ ਬਣਾ ਲੈਂਦੇ, ਫਿਰ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਣੀਆਂ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਬਣ ਗਈਆਂ। ਹੁਣ ਆਪਣੀ ਪੰਜਵੀਂ ਸਿਲਾਈ ਸ਼ੁਰੂ ਕਰਦੇ ਹਾਂ। ਇਹ ਆਪਾਂ ਇਸ ਕਲਰ ਤੋਂ ਕਰਾਂਗੇ, ਬਿਨਾਂ ਬੁਣਿਆ ਉਤਾਰਾਂਗੇ ਆਪਾਂ ਕੁੰਡਾ। ਇਹ ਰੈੱਡ ਤੋਂ ਕਰਾਂਗੇ ਆਪਾਂ ਸ਼ੁਰੂ। ਦੇਖੋ ਜੀ, ਇਸੇ ਤਰ੍ਹਾਂ ਆਪਾਂ ਇਹ ਸਿਲਾਈ ਪੂਰੀ ਕਰ ਲੈਣੀ ਹੈ। ਸਿੱਧੇ ਪਾਸੋਂ ਡਿਜ਼ਾਈਨ ਬਣਦਾ, ਉਲਟੀ ਸਿਲਾਈ ਸਾਰੀ ਉਲਟੀ ਆਉਂਦੀ ਹੈ। ਜਿਵੇਂ ਪਹਿਲੀ ਦੂਜੀ ਸਿਲਾਈ ਪਾਈ, ਉਸੇ ਤਰੀਕੇ ਨਾਲ ਸਾਰੀਆਂ ਸਿਲਾਈਆਂ ਪੈਣਗੀਆਂ। ਦੇਖੋ, ਇਹ ਆਪਣੀ ਵੀਡੀਓ ਬਾਹਲੀ ਲੰਮੀ ਬਣ ਜਾਂਦੀ ਹੈ, ਫਿਰ ਇਸ ਕਰਕੇ ਅਸੀਂ ਇਸੇ ਤਰ੍ਹਾਂ ਇਹ ਸਿਲਾਈ ਕੱਢ ਲੈਂਦੇ ਹਾਂ। ਅਤੇ ਉਲਟੇ ਪਾਸਿਓਂ ਆਪਣੀ ਸੇਮ ਹੀ ਸਾਰੀਆਂ ਸਿਲਾਈਆਂ ਇੱਕ ਜਿਹੀਆਂ ਪੈਣਗੀਆਂ, ਸੇਮ ਹੀ ਪੈਣਗੀਆਂ ਜਿਵੇਂ ਆਪਾਂ ਪਹਿਲਾਂ ਪਾਈਆਂ, ਦੋ ਤੋਂ ਇੱਕ ਬਣਾਉਣਾ ਬਸ। ਇਹ ਸਿਲਾਈ ਆਪਾਂ ਕੱਢ ਲੈਂਦੇ ਹਾਂ। ਇਹ ਆਪਾਂ ਉਲਟੇ ਪਾਸੇ ਸਿਲਾਈ ਕੱਢ ਲਈ ਸਾਰੀ, ਦੋ ਤੋਂ ਇੱਕ ਬਣਾਇਆ ਇਸ ਤਰੀਕੇ ਨਾਲ, ਬਸ ਦੋ ਤੋਂ ਇੱਕ ਬਣਾਈ ਜਾਣਾ। ਇਹ ਆਪਾਂ ਬੁਣ ਲੈਣਾ। ਦੇਖੋ ਜੀ, ਆਪਣੀਆਂ 6 ਸਿਲਾਈਆਂ ਨਿਕਲ ਗਈਆਂ। ਡਿਜ਼ਾਈਨ ਦੇਖੋ ਬਣ ਕੇ ਆਇਆ ਆਪਣਾ। ਇਹ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਹੁਣ ਆਪਾਂ ਦੂਜਾ ਕਲਰ ਲਾਵਾਂਗੇ। ਆਹ ਦੇਖੋ, ਇਹ ਆਪਾਂ ਇਸੇ ਤਰ੍ਹਾਂ ਰਿਪੀਟ ਕਰਕੇ ਸਿਲਾਈਆਂ ਕੱਢ ਕੇ ਦੋ ਦੋ ਰੰਗਾਂ ਦੀਆਂ ਫਿਰ ਤੁਹਾਨੂੰ ਦਿਖਾਉਣੇ ਆ ਬਣਾ ਕੇ। ਇਹ 'ਚ ਤੁਸੀਂ ਕਿੰਨੇ ਹੀ ਰੰਗ ਪਾ ਸਕਦੇ ਹੋ। ਇਹ ਆਪਾਂ ਇਹ ਸਿਲਾਈਆਂ ਇਸ ਤਰੀਕੇ ਨਾਲ ਆਹ ਸਿਲਾਈ ਕੱਢ ਲੈਂਦੇ ਆਪਾਂ।
ਐਂ ਰਿਪੀਟ ਕਰਕੇ ਦਿਖਾਉਣੇ ਆ ਤੁਹਾਨੂੰ, ਫਿਰ ਅਸੀਂ ਥੋੜ੍ਹਾ ਜਿਹਾ ਬੁਣ ਕੇ ਫਿਰ ਦਿਖਾਉਣੇ ਆ। ਐਂ ਰਿਪੀਟ ਕਰਦੇ ਜਾਓ, ਡਿਜ਼ਾਈਨ ਬਣ ਕੇ ਵਧੀਆ ਤਿਆਰ ਹੋਊਗਾ। ਦੇਖੋ ਜੀ, ਬਣਾਉਣਾ ਬਹੁਤ ਹੀ ਸੌਖਾ ਹੈ। ਥੋੜ੍ਹੀ ਜਿਹੀ ਪਹਿਲੀ ਸਿਲਾਈ ਕੱਢਣ 'ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਬਸ ਸਾਰੀਆਂ ਸਿਲਾਈਆਂ ਹੀ ਕੱਢਣੀਆਂ, ਬਾਰਡਰ ਬਣਾਉਣਾ ਉਲਟੇ ਸਿੱਧੇ ਪੁੱਠੇ ਕੁੰਡੇ ਦਾ। ਵੈਸੇ ਤਾਂ ਇੱਕ ਸਿਲਾਈ ਕੱਢੀ ਹੈ, ਤੁਸੀਂ ਉਹ ਪੁੱਠੇ ਸਿੱਧੇ ਦਾ ਬਾਰਡਰ ਜਿੰਨਾ ਬਣਾਉਣਾ ਉਨਾ ਬਣਾ ਸਕਦੇ। ਲਾਸਟ ਕੁੰਡਾ ਬੁਣਨਾ ਆਪਾਂ। ਹੁਣ ਆਪਾਂ ਦੋ ਤੋਂ ਇੱਕ ਬਣਾਉਂਦੇ ਜਾਣਾ। ਇਸ ਤਰੀਕੇ ਨਾਲ ਦੋ ਤੋਂ ਇੱਕ ਬਣਾਉਂਦੇ ਜਾਣਾ। ਇਹ ਆਪਾਂ ਸਿਲਾਈ ਕੱਢ ਲੈਂਦੇ ਹਾਂ ਸਾਰੀ। ਹੁਣ ਆਪਾਂ ਰੈੱਡ ਕਲਰ ਦੀ ਸਿਲਾਈ ਸ਼ੁਰੂ ਕਰਾਂਗੇ। ਦੋ ਸਿਲਾਈਆਂ ਪੈਂਦੀਆਂ ਕਰੀਮ ਦੀਆਂ, ਦੋ ਰੈੱਡ ਕਲਰ ਦੀਆਂ ਪੈਂਦੀਆਂ। ਅਤੇ ਆਪਾਂ ਥੋੜ੍ਹਾ ਜਿਹਾ ਬੁਣ ਕੇ ਦਿਖਾਉਣੇ ਆ ਤੁਹਾਨੂੰ ਬਣਾ ਕੇ। ਹੁਣ ਆਪਾਂ ਰੈੱਡ ਕਲਰ ਦੀ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਆਹ ਦੇਖੋ, ਇਸ ਥੋੜ੍ਹਾ ਜਿਹਾ ਬਸ ਕੁੰਡਾ ਲੂਜ ਰੱਖਣਾ। ਬਸ ਇਸੇ ਤਰ੍ਹਾਂ ਬਣਾਈ ਜਾਣਾ, ਰਿਪੀਟ ਕਰੀ ਜਾਓ, ਡਿਜ਼ਾਈਨ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਇਹ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਦਿਖਾਉਣੇ ਆ। ਲਓ ਜੀ, ਆਪਾਂ ਇਹ ਡਿਜ਼ਾਈਨ ਬਣਾ ਲਿਆ ਅਤੇ ਤੁਸੀਂ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ, ਤੁਹਾਡਾ ਡਿਜ਼ਾਈਨ ਬਹੁਤ ਹੀ ਸੁੰਦਰ ਬਣ ਕੇ ਆਊਗਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ। ਅਤੇ ਤੁਸੀਂ ਸ਼ਾਲ ਬਣਾਓਗੇ ਤਾਂ ਬਹੁਤ ਹੀ ਸੁੰਦਰ ਲੱਗੂਗਾ। ਅਤੇ ਇਹ ਅਸੀਂ ਦੋ ਰੰਗ ਪਾਏ ਆ, ਤੁਸੀਂ ਇਹਦੇ ਤਿੰਨ ਚਾਰ ਰੰਗ ਵੀ ਪਾ ਸਕਦੇ ਹੋ। ਅਤੇ ਮਫਲਰ ਵੀ ਬਹੁਤ ਸੁੰਦਰ ਲੱਗੂਗਾ।
ਅਤੇ ਡਿਜਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰੋ। ਅਤੇ ਦੇਖੋ, ਸਿੱਧਾ ਸਿੱਧਾ ਡਿਜਾਈਨ ਬਣੇ, ਇੱਕ ਲਾਈਨ 'ਚ ਹੀ ਜਾਂਦੀ ਹੈ ਸਾਰੀ, ਦੋਵੇਂ ਕਲਰ ਹੀ ਇੱਕ ਲਾਈਨ 'ਚ ਜਾਂਦੇ ਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।